ਆਮ ਲੋਕਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਦਰਅਸਲ ਅੱਜ ਤੋਂ ਹੀ ਸਿਲੰਡਰ ਸਸਤਾ ਹੋ ਚੁੱਕਿਆ ਹੈ। ਤਾਂ ਅੱਜ ਤੋਂ ਨਵਾਂ ਮਹੀਨਾ ਅਗਸਤ ਦਾ ਚੜ੍ਹ ਚੁੱਕਿਆ ਹੈ, ਜਿਸ ਕਰਕੇ LPG ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਕਮੀ ਆਈ ਹੈ। ਹਾਲਾਂਕਿ ਹਰ ਮਹੀਨੇ ਦੀ ਇੱਕ ਤਰੀਕ ਨੂੰ ਸਿਲੰਡਰ ਦੀ ਕੀਮਤਾਂ ਜੋ ਕਿ ਤੈਅ ਹੁੰਦੀਆਂ ਨੇ। ਤਾਂ ਅੱਜ ਇੱਕ ਅਗਸਤ ਹੈ, ਤਾਂ ਦੇਸ਼ ਦੇ ਵਿੱਚ ਉੱਨੀ ਕਿਲੋ ਵਾਲੇ ਕਮਰਸ਼ੀਅਲ LPG ਸਿਲੰਡਰ ਦੀ ਕੀਮਤ ਦੇ ਵਿੱਚ ਤੇਤੀ ਪੁਆਇੰਟ ਸੱਠ ਰੁਪਏ ਦੀ ਕਟੌਤੀ ਕੀਤੀ ਗਈ ਹੈ ਤੇ ਹੁਣ Delhi ਦੇ ਵਿੱਚ ਇਹ ਸਿਲੰਡਰ ਇੱਕ ਹਜ਼ਾਰ ਛੇ ਸੌ ਪੈਂਹਠ ਰੁਪਏ ਤੋਂ ਘੱਟ ਕੇ ਜੋ ਕਿ ਇੱਕ ਹਜ਼ਾਰ ਛੇ ਸੌ ਇਕੱਤੀ ਰੁਪਏ ਪੰਜਾਹ ਪੁਆਇੰਟ ਦੱਸਦੀ ਕਿ ਇਕੱਤੀ ਪੁਆਇੰਟ ਪੰਜਾਹ ਰੁਪਏ ਹੋ ਗਿਆ ਹੈ। ਇਹ ਲਗਾਤਾਰ ਪੰਜਵਾਂ ਮਹੀਨਾ ਜਦੋਂ ਕਿ ਤੇਲ ਮਾਰਕੀਟਿੰਗ ਕੰਪਨੀ ਨੇ ਕਮਰਸ਼ੀਅਲ ਸਿਲੰਡਰ ਦੀਆਂ ਕੀਮਤਾਂ ਘਟਾਈਆਂ ਨੇ। ਪਿਛਲੇ ਮਹੀਨੇ ਵੀ ਸਿਲੰਡਰ ਕੀਮਤ ਘਟਾਈ ਸੀਗੀ। ਇਸ ਤੋਂ ਪਹਿਲਾਂ ਜੁਲਾਈ ਦੇ ਵਿੱਚ ਵੀ ਦੱਸਦੇ ਕਿ ਅਠਵੰਜਾ ਪੁਆਇੰਟ ਪੰਜਾਹ ਰੁਪਏ, ਜੂਨ ਦੇ ਵਿੱਚ ਚੌਵੀ ਰੁਪਏ, ਮਈ ਦੇ ਵਿੱਚ ਚੌਦਾਂ ਰੁਪਏ ਅਤੇ ਅਪ੍ਰੈਲ ਦੇ ਵਿੱਚ ਇਕਤਾਲੀ ਰੁਪਏ ਦੀ ਕਟੌਤੀ ਹੋਈ ਸੀਗੀ। ਤਾਂ ਪੰਜਵੇਂ ਮਹੀਨੇ ਵੀ ਲਗਾਤਾਰ ਕਟੌਤੀ ਹੋਈ ਹੈ। ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਘਰੇਲੂ ਗੈਸ ਉਪਭੋਗਤਾਵਾਂ ਨੂੰ ਰਾਹਤ ਨਹੀਂ ਮਿਲੀ ਹੈ। ਹਾਲਾਂਕਿ ਜੋ ਘਰ ਦੇ ਵਿੱਚ ਇਸਤੇਮਾਲ ਕਰਦੇ ਨੇ ਘਰੇਲੂ ਸਿਲੰਡਰ ਦੀ ਵਰਤੋਂ ਕਰਨ ਵਾਲੇ, ਚੌਦਾਂ ਪੁਆਇੰਟ ਦੋ ਕਿਲੋ LPG ਸਿਲੰਡਰ ਦੀ ਕੀਮਤ ਦੇ ਵਿੱਚ ਕੋਈ ਬਦਲਾਵ ਨਹੀਂ ਕੀਤਾ ਗਿਆ। ਇਸ ਦੇ ਨਾਲ ਘਰੇਲੂ ਉਪਭੋਗਤਾਵਾਂ ਦੇ ਲਈ ਕੀਮਤਾਂ ਸਥਿਰ ਰਹਿਣਗੀਆਂ। ਜੋ ਕੀਮਤ ਦੇ ਵਿੱਚ ਸਿਲੰਡਰ ਆ ਰਿਹਾ, ਉਹੀ ਕੀਮਤ ਰਹੇਗਾ। ਸਿਰਫ ਔਰ ਸਿਰਫ ਕਮਰਸ਼ੀਅਲ ਸਿਲੰਡਰ ਦੀ ਕੀਮਤ ਘਟਾਈ ਗਈ ਹੈ, ਜੋ ਕਿ ਦੱਸਦੀ ਹੈ ਕਿ ਇਹ ਵੱਡੀ ਅਪਡੇਟ ਜਿਹੜੀ ਕਿ ਸਾਹਮਣੇ ਆ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਜੋ ਘਰੇਲੂ ਗੈਸ ਨੇ, ਉਹਨਾਂ ਦੇ ਵਿੱਚ ਕੋਈ ਵੀ ਤਬਦੀਲੀ ਨਹੀਂ ਆਈ ਹੈ, ਜੋ ਕਿ ਆਮ ਜਨਤਾ ਦੇ ਬਜਟ ਦੇ ਲਈ ਕੁਝ ਹੱਦ ਤੱਕ ਠੀਕ ਵੀ ਗੱਲ ਹੈ। ਤਾਂ ਹੋਟਲ ਰੈਸਟੋਰੈਂਟ ਸੈਕਟਰ ਨੂੰ ਇਹ ਵੱਡੀ ਰਾਹਤ ਜਿਹੜੀ ਕਿ ਮਿਲੀ ਹੈ। ਕਮਰਸ਼ੀਅਲ ਗੈਸ ਸਿਲੰਡਰ ਸਸਤੇ ਹੋਣ ਦੇ ਕਾਰਨ ਹੋਟਲ, ਰੈਸਟੋਰੈਂਟ, ਢਾਬੇ, ਕੈਟਰਿੰਗ ਅਤੇ ਛੋਟੇ ਵਪਾਰੀ ਸਿੱਧਾ ਲਾਭ ਲੈ ਸਕਣਗੇ, ਕਿਉਂਕਿ ਇਹ ਸੈਕਟਰ ਵੱਡੀ ਮਾਤਰਾ ਦੇ ਵਿੱਚ ਕਮਰਸ਼ੀਅਲ ਸਿਲੰਡਰ ਦੀ ਵਰਤੋਂ ਕਰਦੇ ਨੇ। ਤਾਂ ਇਸ ਰਾਹਤ ਦੇ ਨਾਲ ਫੂਡ ਸਰਵਿਸ ਇੰਡਸਟਰੀ ਦੀ ਲਾਗਤ ਦੇ ਵਿੱਚ ਕੁਝ ਕਮੀ ਆ ਸਕਦੀ ਹੈ। ਤਾਂ ਦੱਸ ਦਈਏ ਕਿ ਤੇਲ ਮਾਰਕੀਟਿੰਗ ਕੰਪਨੀ ਦਾ ਕਹਿਣਾ ਹੈਗਾ ਕਿ ਕਮਰਸ਼ੀਅਲ ਸਿਲੰਡਰ ਦੀ ਕੀਮਤਾਂ ਦੇ ਵਿੱਚ ਹੋਣ ਵਾਲਾ ਜੋ ਕਿ ਤਬਦੀਲੀ ਹੈ, ਉਹ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ LPG ਦੇ ਭਾਅ ਅਤੇ ਟੈਕਸ ਸਟਰਕਚਰ ਦੇ ਵਿੱਚ ਹੋਣ ਵਾਲੇ ਬਦਲਾਵ ਦੇ ਉੱਤੇ ਆਧਾਰਿਤ ਹੁੰਦੀ ਹੈ। ਕੀਮਤਾਂ ਦੀ ਸਮੀਖਿਆ ਹਰ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ ਕੀਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਜੋ ਨਵੀਂ ਕੀਮਤ ਹੈ, ਉਸ ਦੇ ਅਨੁਸਾਰ ਦੱਸ ਦਈਏ ਕਿ ਜੋ Delhi ਦੇ ਵਿੱਚ ਹੈ ਤਾਂ ਤੇਤੀ ਰੁਪਏ ਘੱਟ ਕੀਤੀ ਗਈ ਹੈ, ਤੇਤੀ ਪੁਆਇੰਟ ਪੰਜਾਹ ਰੁਪਏ ਦੀ ਕਟੌਤੀ ਕੀਤੀ ਗਈ ਹੈ। ਤਾਂ ਸੋਲਾਂ ਸੌ ਪੈਂਹਠ ਰੁਪਏ ਤੋਂ ਘਟਾ ਕੇ ਸੋਲਾਂ ਸੌ ਇਕੱਤੀ ਰੁਪਏ ਕਰ ਦਿੱਤਾ ਗਿਆ ਹੈ। ਇਹ ਲਗਾਤਾਰ ਦੱਸਦੇ ਕਿ ਪੰਜਵਾਂ ਮਹੀਨਾ ਜਦੋਂ ਕਿ ਤੇਲ ਮਾਰਕੀਟਿੰਗ ਦੇ ਵੱਲੋਂ ਕਮਰਸ਼ੀਅਲ ਸਿਲੰਡਰ ਦੀ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ। ਹਾਲਾਂਕਿ ਘਰੇਲੂ ਸਿਲੰਡਰਾਂ ਦੇ ਵਿੱਚ ਕਟੌਤੀ ਨਹੀਂ ਕੀਤੀ ਗਈ ਹੈ। ਉਹ ਜਿਹੜੇ ਰੇਟ ਦੇ ਵਿੱਚ ਆ ਰਹੇ ਨੇ ਸਿਲੰਡਰ, ਉਸੇ ਰੇਟ ਦੇ ਵਿੱਚ ਆਉਣਗੇ, ਪਰ ਕਮਰਸ਼ੀਅਲ ਸਿਲੰਡਰ ਦੇ ਵਿੱਚ ਰੇਟ ਦੇ ਵਿੱਚ ਕਟੌਤੀ ਕੀਤੀ ਗਈ ਹੈ।